ਕੱਲੀ।
ਕਾੜੇ 'ਚ?
ਹਾਂ, ਫਿਰ ਪਾਣੀ ਨਹੀਂ ਪਿਲਾਉਣਾ ਦੋ ਤਿੰਨ ਘੰਟੇ।
ਅੱਛਾ।
ਨਾ ਪਾਉਣਾ ਹਰਾ ਉਹਨੂੰ।
ਠੀਕ ਆ।
ਹਾਂ, ਤੜਕੇ ਤੜਕੇ ਪਿਲਾਉਣਾ ਖੋਲਣ ਤੋਂ ਪਹਿਲਾਂ ਹੀ।
ਬੱਕ ਠੀਕ ਆ।
ਫਿਰ ਉਹਦੇ ਹਾਜ਼ਮ ਆ ਜਾਂਦਾ ਜਦ ਨੂੰ ਬਾਹਰ ਨਿਕਲਣਾ।
ਸਾਜਰੇ ਸਾਜਰੇ ਕੱਲੀ ਸੌਂਫ ਕਿੰਨੇ ਕ ਪਾਣੀ 'ਚ ਪਾਵੇ ਬਾਪੂ ਫਿਰ ਇਹ?
ਹਾਂ, ਸੌਂਫ ਤੂੰ ਦੇਖ ਲਾ, ਆਪਾਂ ਅੱਧਾ ਕਿਲੋ, ਕਿਲੋ, ਪੌਣਾ ਕਿਲੋ ਦਾ ਕਾੜੇ ਦਾ ਦਿੰਦੇ ਹੀ ਆ ਬੱਕਰੀ ਨੂੰ।
ਹਾਂ, ਪੌਣਾ ਕੁ ਕਿਲੋ ਪਿਆ ਦਿੰਨੇ ਆ।
ਹਾਂ, ਉਹ 'ਚ
ਕਿੰਨਾ ਚਿਰ ਬਾਲੇ ਫਿਰ ਬਾਪੂ ਉਹਨੂੰ ਚੁੱਲ੍ਹੇ ਤੇ?
ਪੂਰੀ ਰਿੱਝ ਲੈਣ ਦੇਵੇ, ਅਸਰ ਨਿਕਲ ਜਾਂਦਾ ਉਹਦਾ ਸੌਂਫ ਦਾ ਫਿਰ।
ਪੂਰੀ ਅਸਰ ਨਿਕਲਿਆ। ਸੌਂਫ ਦੇ ਵਿੱਚ ਦੋ ਚਮਚੇ ਪਾ ਦਈਏ?
ਹਾਂ, ਦੋ ਚਮਚੇ ਬਹੁਤ ਨੇ।
ਦੋ ਚਮਚੇ ਬਹੁਤ ਨੇ।
ਹਾਂ, ਵਾਧੂ ਨੇ।
ਠੀਕ ਆ। ਵੀ ਮਿੱਠਾ ਮੁੱਠਾ ਕੁਛ ਨਾ ਪਾਵੇ ਹੈਂ?
ਕੜਕੜ ਨਾ ਨਾ, ਮਿੱਠਾ ਪਾਇਆ ਹੀ ਹੁੰਦਾ ਕਾੜੇ 'ਚ।
ਠੀਕ ਆ।
ਹੈਂ, ਉਹਦਾ ਕੜਕੜ ਸਮਾਰ ਕੇ ਚੱਲ ਪੈਂਦਾ।
ਠੀਕ ਆ। ਵੀ ਹੋਰ ਕੋਈ ਕਿਵੇਂ ਆਪਾਂ ਖੰਡ ਕਹਿ ਦਿੰਨੇ ਆ ਜਾਂ ਹੋਰ ਵਗੈਰਾ?
ਨਾ ਨਾ ਨਾ, ਖੰਡ ਉਹ ਖੰਡ ਤਾਂ ਉਹਨੂੰ ਪਾਈ ਦੀ ਆ ਜਿਹੜੀ ਦੁੱਧ ਨਾ ਉਤਰੇ ਬੱਕਰੀ, ਉਹਨੂੰ ਪਤਾਸਿਆਂ ਦਾ ਕਾੜਾ ਦੇ ਦਿਓ।
ਕੱਲਾ ਗੁੜ ਹੈ। ਉਤਰੇ। ਨਾ, ਠੀਕ। ਠੀਕ ਆ।
ਹੈਂ, ਦੋ ਤਿੰਨ ਕਾੜੇ ਮਾਰ ਸਾਲੀ ਦੁੱਧ ਦੇਖ ਉਤਰਦੀ ਆ।
ਦੁੱਧ ਉਤਰਦੀ ਆ।
ਹਾਂ, ਆਹ ਗੱਲ ਹੁੰਦੀ ਆ।
ਠੀਕ ਆ। ਵੀ ਅਸਾਂ ਪਤਾਸਿਆਂ ਦਾ ਕਾੜਾ ਕਰਕੇ ਦੇ ਦੇ ਤੇ ਇੱਕ ਆਪਣਾ ਦੇ ਦੇ ਸੌਂਫ ਦਾ ਕਾੜਾ ਕਰਕੇ।
ਹਾਂ, ਬਸ, ਹਾਂ ਹਾਂ, ਪਾ ਗੁੜ 'ਚ ਪਾ ਦੇਵੇ ਬਸ।
ਗੁੜ ਦੇ ਵਿੱਚ ਸੌਂਫ ਪਾ ਦੇ ਦੋ ਚਮਚੇ। ਠੀਕ ਆ। ਨਾ ਗੁ- ਉਹ ਵੀ ਸੌਂਫ ਬਾਪੂ ਚੰਗੀ ਹੁੰਦੀ ਆ ਨਾ।
ਹਾਂ, ਸੌਂਫ ਚੰਗੀ ਹੁੰਦੀ ਆ।
ਹਾਂ, ਲੈ ਬਈ ਬਾਪੂ ਨੇ ਦੱਸਿਆ ਤਰੀਕਾ ਦੇਸੀ ਆਪਾਂ ਨੂੰ ਸੌਂਫ ਦਾ।
ਹਾਂ।
ਨਜ਼ਾਰਾ ਦੇਤਾ ਬਾਪੂ ਨੇ।